ਕਬੀਰ ਜੀ ਨੇ ਗੱਲ ਕੀਤੀ ਹੈ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਨਿੰਦੋ ਦਾ ਅਰਥ ਹੈ ਹੁਕਮੀ ਭਵਿੱਖਤ, ਅੰਨ ਪੁਰਖ ਇੱਕ ਵਚਨ। ਲੋਗ ਨਿੰਦੋ ਬੇਸ਼ੱਕ ਜਗਤ ਨਿੰਦਿਆ ਕਰੇ, ਬੇਸ਼ੱਕ ਜਗਤ ਮੇਰੀ ਨਿੰਦਾ ਕਰੇ, ਬੇਸ਼ੱਕ ਮੇਰੇ ਔਗੁਣ ਭੰਡੇ, ਨਿੰਦਾ ਜਨ ਕੋ ਖਰੀ ਪਿਆਰੀ। ਪ੍ਰਭੂ ਦੇ ਸੇਵਕ ਨੂੰ ਆਪਣੀ ਨਿੰਦਾ ਹੁੰਦੀ ਚੰਗੀ ਲੱਗਦੀ ਹੈ, ਉਹਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ, ਕਿਉਂਕਿ ਉਹਨੇ ਸੁਭਾਅ ਬਣਾ ਲਿਆ ਕਿ ਮੇਰਾ ਸੁਭਾਅ ਸਿਰਫ ਨਾਮ ਜਪਣਾ ਹੈ, ਮੇਰਾ ਸੁਭਾਅ ਗੁਰਦੁਆਰਾ ਸਾਹਿਬ ਅੰਮ੍ਰਿਤ ਵੇਲੇ ਉੱਠ ਕੇ ਆਉਣਾ, ਬਾਣੀ ਨੂੰ ਸੁਣਨਾ, ਗੁਰਬਾਣੀ ਦੇ ਉਪਦੇਸ਼ਾਂ ਤੇ ਅਮਲ ਕਰਨਾ। ਇਸ ਤੋਂ ਇਲਾਵਾ ਨਾ ਉਹ ਇੱਧਰ ਉੱਧਰ ਦੇਖਦਾ, ਨਾ ਝਾਕ ਰੱਖਦਾ, ਨਾ ਕਿੰਤੂ ਦੀ ਗੱਲ ਹੈ। ਭਾਵੇਂ ਉਹਨੂੰ ਕੋਈ ਮਖੌਲ ਉਡਾਏ, ਭਾਵੇਂ ਕੋਈ ਉਹਦੇ ਤੇ ਹੱਸੇ, ਉਹਨੂੰ ਪਰਵਾਹ ਨਹੀਂ, ਕਿਉਂਕਿ ਉਹਨੂੰ ਸੁਭਾਅ ਬਣਾ ਲਿਆ ਕਿ ਮੇਰੀ ਖੁਰਾਕ ਬਾਣੀ ਹੈ, ਮੈਂ ਬਾਣੀ ਪੜ੍ਹਨ ਵਾਸਤੇ, ਸੁਣਨ ਵਾਸਤੇ ਸੰਸਾਰ ਤੇ ਆਇਆ। ਮੈਨੂੰ ਮੇਰੇ ਬਾਬੇ ਨਾਨਕ ਨੇ ਕਿਹਾ ਸੀ, ਆਇਓ ਪੜ੍ਹਨ ਸੁਣਨ ਕੋ ਬਾਣੀ। ਆ ਮੇਰਾ ਮਨੋਰਥ ਹੈ, ਇਹ ਮੇਰਾ ਕਰਮ ਹੈ ਔਰ ਮੈਂ ਕਰਮ ਕਰ ਰਿਹਾ ਹਾਂ। ਮੈਨੂੰ ਭਾਵੇਂ ਕੋਈ ਨਿੰਦਾ ਕਰੇ, ਭਾਵੇਂ ਮੈਨੂੰ ਕੋਈ ਮੇਰੇ ਤੇ ਹੱਸੇ ਮਖੌਲ ਉਡਾਏ, ਨਿੰਦਾ ਜਨ ਕੋ ਖਰੀ ਪਿਆਰੀ, ਮੈਨੂੰ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਪੈਂਦਾ, ਮੈਨੂੰ ਤੇ ਪਿਆਰੀ ਲੱਗਦੀਆਂ ਨੇ। ਲੇਕਿਨ ਜੋ ਨਿੰਦਾ ਕਰਦਾ ਪਿਆ ਭਾਰ ਤੇ ਉਹਨੇ ਚੱਕਣਾ ਨਾ, ਮੇਰੇ ਸਿਰ ਤੇ ਇਸ ਚੀਜ਼ ਦਾ ਭਾਰ ਨਹੀਂ ਹੈ।